ਅੱਜ ਅਸੀਂ ਸਾਰੇ ਮਿਗੇਨ ਦੀ ਰਾਜਵੰਦ ਸਿੰਘ ਜੀ ਐਸ ਆਰ ਮੋਹਨ ਸਿੰਘ ਭਰਾੜ ਜਿਹੜੇ ਰਾਜਵੰਦ ਸਿੰਘ ਦੇ ਰਿਸ਼ਤੇਦਾਰ ਨੂੰ ਮਿਲਦੇ ਵੀ ਹੈ ਜਿਸ ਦਿਨ ਕਾਗਜ਼ਾਂ ਦੀ ਓਬਜੈਕਸ਼ਨ ਵੀ ਮਿੱਤੀ ਸੀ ਉਸ ਦਿਨ ਸਾਡੇ ਕੈਂਡੀਡੇਟ ਦੇ ਬਿਹਾਰਫ ਤੇ ਭਰਾੜ ਸਾਹਿਬ ਨੇ ਇੱਕ ਓਬਜੈਕਸ਼ਨ ਫਾਈਲ ਕੀਤਾ ਸੀ ਕਿ ਜਿਹੜਾ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਅਰਨਜੀਤ ਅੰਬੋਲ ਉਹ ਇੱਕ ਰਿਜ਼ਰਵ ਹਲਕੇ ਤੋਂ ਇਲੈਕਸ਼ਨ ਲੜ ਰਿਹਾ ਹੈ ਜਦੋਂ ਕਿ ਉਹ ਐਸਸੀ ਕਮਿਊਨਿਟੀ ਨੂੰ ਬਿਲੋਂਗ ਨਹੀਂ ਕਰਦਾ ਉਹ ਮਰਾਸੀ ਭਾਈਚਾਰੇ ਨੂੰ ਬਿਲੋਂਗ ਕਰਦਾ ਹੈ ਜਿਹੜੀ ਕਿ ਗਵਰਨਮੈਂਟ ਆਫ ਇੰਡੀਆ ਤੇ ਗਵਰਨਮੈਂਟ ਆਫ ਪੰਜਾਬ ਦੇ ਨੋਟੀਫਿਕੇਸ਼ਨ ਦੇ ਹਿਸਾਬ ਨਾਲ BC ਕਮਿਊਨਿਟੀ ਚ ਆਉਂਦੀ ਸਾਨੂੰ ਇਹ ਸੂਚਨਾ ਮਿਲੀ ਸੀ ਕਿ ਇਹਦੇ ਸਕੂਲ ਦਾ ਦਾਖਲਾ ਤੇ ਖਾਤੇ ਦੇ ਰਜਿਸਟਰ ਹੈ ਜਿਹੜਾ ਉਹਦੇ ਵਿੱਚ ਦਰਜ ਹੈ ਜਿਸ ਦਿਨੇ ਸਕੂਲ ਦੇ ਵਿੱਚ ਦਾਖਲਾ ਲੈਂਦਾ ਉਹਦੇ ਵਿੱਚ ਵੀ ਦਰਜ ਹੈ ਕਿ ਇਹ ਮਰਾਸੀ ਭਾਈਚਾਰੇ ਨੂੰ ਬਿਲੋਂਗ ਕਰਦਾ ਹੈ ਇਹਦੀ ਜਾਤੀ ਮਰਾਸੀ ਹੈ ਜਿਸ ਦਿਨੇ ਸਕੂਲ ਛੱਡਦਾ ਹੈ ਉਸ ਦਿਨ ਵੀ ਸਕੂਲ ਲੀਵਨ ਸਰਟੀਫਿਕੇਟ ਮਲੇ ਉਹ ਸਕੂਲ ਖਾਨਤੀ ਰਜਿਸਟਰ 'ਚ ਦਰਜ ਹੈ ਕਿ ਇਹ ਮਰਾਸੀ ਭਾਈਚਾਰੇ ਨੂੰ ਮਰਾਸੀ ਜਾਤੀ ਨੂੰ ਬਲੌਕ ਕਰਦਾ ਅਸੀਂ 50 ਕੁਐਸ਼ਨਰ ਜਿਹੜਾ ਵੀ ਸਾਡਾ ਡਿਸਟ੍ਰਿਕਟ ਕਲੈਕਸ਼ਨ ਅਫਸਰ ਵੀ ਹੈ ਉਹਨੂੰ ਇਹ ਕੰਪਲੇਂਟ ਦਿੱਤੀ ਸੀ ਕਿ ਨਾ ਇਹਦਾ ਸਕੂਲ 'ਚੋਂ ਇਹਦਾ origignal ਰਿਪੋਰਟ ਮੰਗਾਇਆ ਜਾਵੇ ਇਹਦੇ ਕਾਗਜ਼ ਰੱਖ ਕੀਤੇ ਜਾਣ ਕਿਉਂਕਿ ਇਹ ਕਿਸੇ ਜੈਨੂਇਨ ਐਸਸੀ ਭਾਈਚਾਰੇ ਮਦਵੀ ਸਿੱਖ ਭਾਈਚਾਰੇ ਦਾ ਹੱਕ ਮਾਰ ਰਿਹਾ ਹੈ ਕਿਉਂਕਿ ਸਿਰਫ ਭਗਵਾਨਤ ਮਾਨ ਦਾ ਇੱਕ ਮਿੱਤਰ ਹੋਣ ਦੇ ਨਾਤੇ ਮਰਾਸੀ ਜਾਤੀ ਦੇ ਬੰਦੇ ਨੂੰ ਇੱਥੇ ਐਸਸੀ ਭਾਈਚਾਰਿਆਂ ਦੀ ਸੀਟ ਤੇ ਲੜਾਇਆ ਜਾ ਰਿਹਾ ਹੈ ਇਹ ਸਰਕਾਰ ਕੀ ਸਾਰੀ ਇਹ ਛੇੜੈਂਤਰਸ਼ਿਪ ਸਰਕਾਰ ਨੇ ਰੱਖਿਆ ਚਲੋ ਅਕਸਰ ਉਦੋਂ ਸਰਕਾਰ ਦੇ ਪ੍ਰੈਸ਼ਰ ਥੱਲੇ ਸੀ ਸਾਡੀ ਇੱਕ ਨਾ ਸੁਣੀਏ ਤੇ ਕਾਗਜ਼ 'ਚ ਉਹਨਾਂ ਨੇ ਐਕਸੈਪਟ ਕਰ ਲਈ ਅਸੀਂ ਮੁਰਤੇ ਕਿਸੇ ਸੱਜਣ ਨੇ RTI ਦੇ ਵਿੱਚ ਜਾਣਕਾਰੀ ਮੰਗੀ ਇਹਦੇ ਸਕੂਲ ਤੋਂ ਸਕੂਲ ਹੈ ਦੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਜਲਾਲ ਜ਼ਿਲ੍ਹਾ ਬਠਿੰਡਾ RTI ਐਕਟ 2005 ਅਧੀਨ ਜਾਣਕਾਰੀ ਦੇਣ ਸੰਬੰਧੀ ਐਪਲੀਕੇਸ਼ਨ ਪਾਈ ਗਈ ਤੇ ਜਾਣਕਾਰੀ ਆਈ ਹੈ ਇਹ ਪਾਈ ਗਈ 21/5/2024 ਅੱਜ 24 ਤਰੀਕ ਹੈ 21/5/2024 ਨੂੰ RTI ਚ ਐਪਲੀਕੇਸ਼ਨ ਮੰਗੀ ਗਈ ਇਹ ਇੱਕ ਤਾਂ ਇਹਦੇ ਸਕੂਲ ਦਾ ਜਿਹੜਾ ਦਾਖਲਾ ਰਜਿਸਟਰ ਹੈ ਖਾਰਜ ਦਿੱਤੇ ਸਾਨੂੰ ਕਾਪੀ ਦਿੱਤੀ ਜਾਵੇ ਤੇ ਕਿਹੜੇ ਸਾਲ ਤੋਂ ਕਿਹੜੇ ਸਾਲ ਤੱਕ ਉਹ ਸਕੂਲ ਦੇ ਵਿੱਚ ਪੜਿਆ ਉਹਦੀ ਜਾਣਕਾਰੀ ਸਾਨੂੰ ਦਿੱਤੀ ਜਾਵੇ ਸਾਨੂੰ ਸਾਰੀ ਆਰਟੀਆਈ ਦੇ ਵਿੱਚ ਉਹ ਸਕੂਲ ਦੇ ਜਿਹੜੇ ਪ੍ਰਿੰਸੀਪਲ ਹੈ ਸ਼ਾਇਦ ਕਰਮਜੀਤ ਉਮਾਰ ਉਹਦਾ ਨਾਮ ਸਾਈਨਾਂ ਤੋਂ ਤਾਂ ਹੀ ਲੱਗ ਰਿਹਾ ਕਿ ਕਿਤੇ 5 2023 ਨੂੰ ਹੀ ਉਹਨਾਂ ਨੇ ਸਾਨੂੰ ਜਾਣਕਾਰੀ ਦਿੱਤੀ ਆ ਦੋਨੋਂ ਨਤੀਏ ਸੀ ਕਾਗਜ਼ਨਾਮਾ ਦਿੱਤੇ ਹੈ ਇਸ ਸਟਾਡੀ ਕੰਪਲੇਂਟ ਦੇ ਆ ਦੇਖੋ ਜਿਸ ਤੇ ਨੇ ਦਾਖਲ ਹੁੰਦਾ ਹੈ ਉਹਨਾਂ ਨਾਲ ਤੁਹਾਨੂੰ ਕਾਗਜ਼ ਦਿਖਾ ਦਿਆ ਪਿੱਛੇ ਕਾਗਜ਼ ਉਹ ਆ ਜਿਸ ਦਿਨ ਦਾਖਲ ਹੁੰਦਾ ਹੈ ਇਹਦਾ ਦਾਖਲਾ ਹਿਸਟਰੀ ਹੈ ਅੱਛਾ ਨਾਮ ਆ ਨਾਮ ਕਰਮਜੀਤ ਸਿੰਘ ਜਨਮ ਤਰੀਕੀ 21/1970 ਜਾਤੀ ਮਰਾਸਪੀ ਆਦਰਲੇ ਸਾਧੂ ਸਿੰਘ ਜਾਤੀ ਮਰਾਸਪੀ ਕਿੱਸ ਦਾ ਜਿਹੜਾ ਖੇਤੀ ਦੰਦਾ ਤੋਂ ਹੁਣ ਵੀ ਕਲਾਸ ਜਿਹੜੀ ਉਹ 6ਵੀਂ 6ਵੀਂ ਤੇ ਇੱਥੇ ਦਾਖਲ ਹੋਇਆ ਹੁਣ ਆ ਗਿਆ ਇਹਦਾ ਸਭ ਤੋਂ ਧੀਵੇਂ ਦਾਖਲ ਆ ਆ ਉਹਦਾ ਸਭ ਤੋਂ ਧੀਵੇਂ ਦਾਖਲ ਆ ਦਾਖਲ ਆ ਕ੍ਰਿਸ਼ਨ ਗਵੀਚ ਉਹਨਾਂ ਨੇ ਆਰਟੀਆਈ ਸਿੱਧਰ ਕਰਨਜੀਤ ਸਿੰਘ ਆ ਉਹਦੀ ਕਰਨ ਤੇ ਧੀ ਆ ਗਈ ਸਾਬੂ ਸਿੰਘ ਦਾਖਲਾ ਜਾਤੀ ਬਰਾਸੀ ਕਿੱਦਾਂ ਇੱਥੇ ਮਨਪੂਰੀ ਇਹਨਾਂ ਨੇ ਕੀਤਾ ਰਾਇਸ਼ ਜਨਾਲ 9ਵੀਂ ਕਲਾਸ ਦੇ ਵਿੱਚ ਛੱਡਿਆ ਸਕੂਲ ਨੀਮਨ ਸਰਟੀਫਿਕੇਟ ਦੇਣ ਦੀ ਕਿਤੇ 5588 ਸੋ ਇਸ ਸਕੂਲ ਦੇ ਵਿੱਚ ਪੜਿਆ ਜੀ 184 ਤੋਂ 5588 ਤੱਕ ਸੋ ਦੋਨੋਂ ਜਿਹੜੇ ਇਹਦੇ ਦਾਖਲ ਹੋਣ ਵੇਲੇ ਦਾ ਰਜਿਸਟਰ ਹੈ ਥੂਣ ਛੱਡਣ ਵੇਲੇ ਦਾ ਰਜਿਸਟਰ ਹੈ ਦੋਨੋਂ ਦੀਆਂ ਕਾਪੀਆਂ ਆਰਟੀਆਈ ਦੇ ਵਿੱਚ ਦਿੱਤੀਆਂ ਗਈਆਂ ਤੇ ਦੋਨਾਂ ਦੇ ਵਿੱਚ ਇਹਦੀ ਜਾਤੀ ਮਰਾਸੀ ਦੱਸਾਈ ਗਈ ਹੈ ਫਿਰ ਇਹ ਐਸਟੀ ਭਾਈਚਾਰਾ ਜਿਹੜੀ ਸਾਡੀ ਰਿਜ਼ਰਵ ਸੀਟ ਹੈ ਮੱਧਵੀ ਸਿੱਖ ਭਾਈਚਾਰੇ ਵਾਸਤੇ ਉਧੇ ਕਿਵੇਂ ਲੜ ਸਕਦਾ ਕੋ ਇੱਕ ਫੇਕ ਜਿਹੜਾ ਸਰਟੀਫਿਕੇਟ ਬਣਾਇਆ ਗਿਆ ਐਸਟੀ ਭਾਈ ਕਰੇ ਐਸਟੀ ਦਾ ਇੱਕ ਸ਼ਡਿਊਲ ਕਾਸਟ ਦਾ ਫੇਕ ਸਰਟੀਫਿਕੇਟ ਇਹਨੇ ਬਣਾਇਆ ਉਹਦੇ ਬਾਰੇ ਕੰਪਲੇਂਟ ਅੱਜ 라ਜਮਨਦਰ ਸਿੰਘ ਪੁਰਾਣੇ ਦਿੱਤੀ ਹੈ ਕਿ ਇਹਦਾ ਫੇਕ ਸਰਟੀਫਿਕੇਟ ਹੈ ਜੀਨੇ ਬਣਾਇਆ ਇੱਕ ਕਾਪੀ ਇਸ ਕੰਪਲੇਂਟ ਦੀ ਅਸੀਂ ਕਿਹ ਇਲੈਕਸ਼ਨ ਕਮਿਸ਼ਨ ਨੂੰ ਭੇਜੀ ਜਾਵੇ ਇੱਕ ਕਾਪੀ ਜ਼ਿਲ੍ਹੇ ਦੇ ਐਸਐਸਪੀ ਨੂੰ ਭੇਜੀ ਜਾਵੇ ਇਹਦੇ ਤੇ ਪਰਚਾਦਰਤ ਹੋਣਾ ਚਾਹੀਦਾ ਹੈ ਇਨੇ ਫੇਕ ਐਸਸੀ ਸਰਟੀਫਿਕੇਟ ਬਣਾਇਆ ਇੱਕ ਐਸਸੀ ਭਾਈਚਾਰੇ ਦਾ ਹੱਕ ਮਾਰਿਆ ਜਿਹੜੇ ਜਿਹੜੇ ਲੋਕ ਇਹਦੇ ਸਹਾਈ ਹੋਏ ਐ ਸਰਟੀਫਿਕੇਟ ਬਣਾਉਣ ਦੇ ਵਿੱਚ ਜਿਹੜੇ ਜਿਹੜੇ ਲੋਕ ਚਾਹੇ ਕੋਈ ਅਫਸਰ ਐ ਚਾਹੇ ਸਿਆਸੀ ਬੰਦੇ ਐ ਜਿਹੜਾ ਵੀ ਅਫਸਰ ਜਾਂ ਸਿਆਸੀ ਬੰਦਾ ਇਹਦੇ ਵਿੱਚ ਇਨਵੋਲਡ ਐ ਉਹਦੇ ਖਿਲਾਫ ਕਾਰਵਾਈ ਹੋਵੇ ਜਿਨ੍ਹਾਂ ਜਿਹੜੇ ਅਫਸਰਾਂ ਨੇ ਇਹ ਤੱਤ ਸਾਹਮਣੇ ਹੋਣ ਦੇ ਬਾਵਜੂਦ ਉਹਦੇ ਨਾਮੀਨੇਸ਼ਨ ਪੇਪਰਸ ਐਕਸੈਪਟ ਕੀਤੇ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਤੇ ਇੱਕ ਗੱਲ ਹੋਰ ਮੈਂ ਬੇਨਤੀ ਕਰਨੀ ਚਾਹਣਾ ਅੱਜ ਤੁਹਾਡੇ ਰਾਈ ਫਰੀਦਪੁਰ ਹਲਕੇ ਦੇ ਵੋਟਰਾਂ ਨੂੰ ਸੰਗਤਾਂ ਨੂੰ ਖਾਸ ਤੌਰ ਤੇ ਸਾਡੇ ਐਸ்சி ਭਾਈਚਾਰੇ ਦੇ ਭਰਾਵਾਂ ਨੂੰ ਭੈਣਾਂ ਨੂੰ ਮਾਤਾਵਾਂ ਨੂੰ ਉਜੜਾ ਨੂੰ ਇਹਨੇ ਤੁਹਾਡਾ ਹੱਕ ਮਾਰਿਆ ਐ ਐਸ்சி ਭਾਈਚਾਰੇ ਨਾਲ ਸੰਬੰਧ ਲਈ ਆ ਪ੍ਰੂਫ ਆਪਣੇ ਕੋਲੇ ਆ ਗਿਆ ਸਰਕਾਰੀ ਪ੍ਰੂਫ ਹੈ ਆਰਟੀਆਈ ਦੇ ਵਿੱਚ ਆਇਆ ਐ ਇਹਨੇ ਮਜਬੂਰੀ ਸਿੱਖ ਭਾਈਚਾਰੇ ਦਾ ਹੱਕ ਮਾਰਿਆ ਇਹਦੇ ਤੇ ਕੰਪਲੇਂਟਾਂ ਕਲੀਆਂ ਅਸੀਂ ਨਹੀਂ ਜਿੰਨੀਆਂ ਐਸ்சி ਭਾਈਚਾਰੇ ਨਾਲ ਸੰਬੰਧਿਤ ਜਥੇਬੰਦੀਆਂ ਉਸ ਦਿਨ ਵੀ ਕੰਪਲੇਂਟ ਆਈ ਸੀ ਤੇ ਹੁਣ ਵੀ ਕੰਪਲੇਂਟਾਂ ਆ ਰਹੀਆਂ ਕਿ ਹਾਈ ਕੌਂਡ ਦੇ ਵਿੱਚ ਵੀ ਕੇਸ ਪਾਏ ਜਾ ਰਹੇ ਆ ਕਿਉਂਕਿ ਜਦੋਂ ਕਲੀਅਰ ਹੈ ਸਰਟੀਫਿਕੇਟ ਹੈ ਤਾਂ ਕੋਈ ਮੁੱਦੇ ਵਿੱਚ ਜਿਹੜਾ ਦਰਜਾ ਉਹ ਮਰਾਸੀ ਭਾਈਚਾਰੇ ਦਾ ਹੈ ਨਾ ਮਰਾਸੀ ਚਾਤੀ ਦਾ ਫਿਰ ਇਹ ਐਸਡੀ ਭਾਈਚਾਰੇ ਵਾਲੀ ਸੀਟ ਤੇ ਕਿਵੇਂ ਲੜ ਸਕਦਾ ਕਿਉਂਕਿ ਆ ਤੁਸੀਂ ਦੇਖੋ ਆ ਗਵਰਨਮੈਂਟ ਆਫ ਪੰਜਾਬ ਦੀ ਨੋਟੀਫਿਕੇਸ਼ਨ ਹੈ ਗਵਰਨਮੈਂਟ ਆਫ ਪੰਜਾਬ ਦੀ ਸੋਸ਼ਲ ਜਸਟਿਸ ਐਂਡ ਇੰਕਲੂਸਿਵ ਇੰਪਾਰਟਮੈਂਟ ਕੋਮ ਮਾਈਨੋਰਿਟੀਆਂ 51 ਨੰਬਰ ਤੇ 83 ਕਾਸਟ ਅੰਡਰ bc ਪਬਲਿਕ o b c ਜਿਹੜੀਆਂ ਜਾਤੀਆਂ ਬੈਕਵਰਡ ਕਲਾਸ ਆ ਅਦਰ ਬੈਕਵਰਡ ਕਲਾਸ ਚੁਣਦੀਆਂ ਉਹਨਾਂ ਦੀ ਲਿਸਟ ਗਵਰਨਮੈਂਟ ਆਫ ਪੰਜਾਬ ਦੀ ਨੋਟੀਫਿਕੇਸ਼ਨ ਮੁਤਾਬਕ 51 ਨੰਬਰ ਤੇ 83 ਆਉਂਦੇ ਆ ਤੇ ਫਿਰ ਇਹ ਕਿਵੇਂ ਲੜ ਸਕਦਾ ਹੈ ਇਹਦੇ ਜਿਹੜੇ ਇਹ ਭਾਗ ਵਿੱਚ ਬਲਤ ਤਰੀਕੇ ਨਾਲ ਐਕਸੈਪਟ ਹੋਏ ਆ ਇਹ ਹਾਈ ਕੋਰਟ ਦੇ ਵਿੱਚੋਂ ਰੱਦ ਹੋਣੇ ਆ ਚੋਣ ਪ੍ਰਕਿਰਿਆ ਦੇ ਵਿੱਚ ਇਹਨੇ ਭਾਗ ਨਹੀਂ ਲੈ ਸਕਨਾ ਚੋਣ ਪ੍ਰਕਿਰਿਆ ਇਹਨੇ ਵਿਸ਼ੀਅਟ ਕੀਤੀ ਹੈ ਸਰਕਾਰੀ ਤੰਤਰ ਸਰਕਾਰੀ ਜ਼ਬਰ ਸਰਕਾਰੀ ਪ੍ਰੈਸ਼ਰ ਵਾਸਤੇ ਭਗਵੰਤ ਮਾਨ ਨੇ ਆਪਦੇ ਆਸ ਮਿੱਤਰ ਜੀ ਨੂੰ ਇਹ ਡਿਡਾਉਣਾ ਚਾਹੁੰਦਾ ਇੱਥੋਂ ਉਹਦੇ ਕਾਗਜ਼ ਗਲਤ ਤਰੀਕੇ ਨਾਲ ਐਕਸੈਪਟ ਹੋਏ ਹੈ ਇਹ ਹਾਈ ਕੋਰਟ ਦੇ ਵਿੱਚ ਕੇਸ ਜਾਣਾ ਤੇ ਇਹਦੀ ਨੋਮੀਨੇਸ਼ਨ ਹਾਈ ਕੋਰਟ ਦੇ ਵਿੱਚੋਂ ਰੱਦ ਹੋਊਗੀ ਇਸ ਇਹ ਚੀਜ਼ ਮੈਂ ਸਾਰਿਆਂ ਦੇ ਸਾਹਮਣੇ ਰੱਖਣੀ ਚਾਹੀਦੀ ਹੈ 6 ਦਿਨ ਬਾਕੀ ਰਹਿ ਗਏ ਸੀ ਇੰਤਰਾ ਦੇ ਵਿੱਚ ਤੁਸੀਂ ਦੇਖੋ ਕਾਨੂੰਨੀ ਕਾਗਜ਼ ਹੀ ਹੋਣਗੇ ਅਸੀਂ ਅਸੀਂ ਹੁਣ ਕਾਨੂੰਨੀ ਕਿਉਂਕਿ ਕਾਗਜ਼ ਸਾਡੇ ਹੱਥ ਚ ਆ ਗਏ ਅਸੀਂ ਹੁਣ ਕਾਨੂੰਨੀ ਲੜਾਈ ਲੜਾਂਗੇ ਕਿਉਂਕਿ Ориਜినਲ ਡਾਕੂਮੈਂਟ ਸਾਡੇ ਕੋਲੇ ਆਰਟੀਆਈ ਦੇ ਵਿੱਚ ਆਏ ਹੋ 6 ਦਿਨਾਂ ਦੇ ਵਿੱਚ ਹੋਵੇ ਮਹੀਨੇ ਦੇ ਵਿੱਚ ਹੋਵੇ 2 ਮਹੀਨਿਆਂ ਦੇ ਵਿੱਚ ਹੋਵੇ ਇਸ ਤੋਂ ਬਾਅਦ ਸਮਾਂ ਨਹੀਂ ਲੱਗਣਾ ਇਹਦੀ ਇਲੈਕਸ਼ਨ ਪ੍ਰੋਸੈਸ ਜਿਹੜਾ ਇਹਦਾ ਇਲੈਕਸ਼ਨ ਕੈਂਡੀਡੇਚਰ ਉਹ ਸੈੱਟ ਸਾਈਡ ਹੋਣਾ ਹੀ ਹੋਣਾ। ਚਲੋ ਉਹ ਇੱਕ ਬੱਕਰੀ ਗੱਲ ਐ। ਮੈਂ ਸਾਰੀ ਚੀਜ਼ ਤੇ ਹੁਣਾਇ। ਉਹ ਇੱਕ ਬੱਕਰੀ ਗੱਲ ਐ ਕਿ ਕੀ ਕਹੇ ਇਹਨੂੰ ਲੋਕਾਂ ਨੇ ਸੈੱਟ ਸਾਈਡ ਤੇ ਰੱਦ ਕਰ ਦੇਣਾ। ਉੱਧੂ ਤਹਾਂ ਜਾਣ ਦੀ ਸ਼ਾਂ ਦੀ ਰੋਡ ਨਾ ਪਵੇ। ਕਿਉਂਕਿ ਜੋ ਹਾਲਾਤ ਐ ਕਿ ਪੰਜਾਬ ਦੇ ਬਣਿਆ ਪਿੰਡ ਪਿੰਡ ਵਿੱਚ ਹੀ ਕਦ ਮੌੜ ਵੀ ਵੇਖਿਆ। ਮੁੱਖ ਮੰਤਰੀ ਦਾ ਜਿਸ ਤਰ੍ਹਾਂ ਨਾਲ ਵਿਰੋਧ ਹੋ ਰਿਹਾ ਭਗਵੰਤ ਮਾਨ ਦਾ ਦੇ ਭਗਵਾਨ ਤੁਮਾਰਤੇ ਇਹਦੇ ਪਾਸ਼ੂ ਆ ਜਿਹੜੇ ਕਰਮਜੀਤ ਨੂੰ ਮੋੜਾ ਆ ਕੇ ਇਹਨਾਂ ਨੇ ਜਿਨ੍ਹਾਂ ਨੇ ਖੇਡ ਬਣਾ ਰੱਖੀ ਐ ਸਾਡੇ ਦਬੇ ਕੁਚਲੇ ਵਰਦਾਂ ਨੂੰ ਮਜ਼ਾਕ ਬਣਾ ਰੱਖਿਆ ਇਹਨਾਂ ਨੇ ਉਹਨਾਂ ਦਾ ਹੱਕ ਮਾਰਨ ਤੇ ਹੋਏ ਪਏ ਐ ਪੰਜਾਬੀਆਂ ਦਾ ਹੱਕ ਮਾਰਨ ਤੇ ਹੋਏ ਪਏ ਐ ਗਲਤ ਭਾਈਚਾਰੇ ਦਾ ਹੱਕ ਮਾਰਨ ਤੇ ਹੋਏ ਪਏ ਐ ਰਿਜੈਕਟ ਤਾਂ ਇਹਨੂੰ ਪੰਜਾਬ ਦੇ ਲੋਕਾਂ ਨੇ ਹੀ ਕਰ ਦੇਣਾ ਪਰ ਜਿਨ੍ਹਾਂ ਨੇ ਇਹ ਗਲਤ ਸਰਟੀਫਿਕੇਟ ਬਣਾਇਆ ਸਾਡੀ ਲੜਾਈ ਇਹ ਐ ਕਿਉਂਕਿ ਇਹ ਬੁਰੀ ਤਰ੍ਹਾਂ ਨਾਲ ਹਾਰ ਰਿਹਾ ਹੈ ਇੱਕ ਮੈਂ ਤੁਹਾਨੂੰ ਅੱਜ ਸਪਸ਼ਟ ਕਰ ਦੇਵਾਂ ਔਰ ਸਾਡੀ ਲੜਾਈ ਇਹ ਹੈ ਕਿ ਜਿਨ੍ਹਾਂ ਨੇ ਹੱਕ ਮਾਰਿਆ ਉਹ ਕਦੇ ਹਾਰਨੇ ਨਹੀਂ ਚਾਹੀਦੇ ਉਹਨਾਂ ਦੇ ਪਰਚੇ ਦਰਜ ਹੋਣੇ ਚਾਹੀਦੇ ਸੀ ਪਰਚਾ ਦਰਜ ਕਰਾਵਾਂਗੇ ਨਾਲੇ ਕਰਮਜੀਤ ਅਨਬੋਲ ਤੇ ਕਰਾਵਾਂਗੇ ਜਿਨ੍ਹਾਂ ਨਾਲੇ ਜਿਨ੍ਹਾਂ ਨੇ ਇਹਦਾ ਸਰਟੀਫਿਕੇਟ ਗਲਤ ਬਣਵਾਇਆ ਉਹਨਾਂ ਦਾ ਕਰਾਵਾਂਗੇ